ਇਹਨਾਂ ਦੀ ਅ, ਗਾਈ ਸੀਗੀ।
ਹਾਂ।
ਇਹ ਇਹ ਦੁੱਧ ਤੇ ਗੁਜ਼ਾਰਾ ਸੀ, ਦੋ ਕਨਾਲੀ ਇਹਨਾਂ ਦੀ ਜ਼ਮੀਨ ਆ।
ਹੂੰ।
ਤੇ ਉਹ ਬ- ਪਾਣੀ 'ਚ ਰੁੜ ਗਈ ਤੇ ਅ, ਦਿਹਾੜੀ ਟੱਪਾ ਕਰਕੇ ਗੁਜ਼ਾਰਾ ਕਰਦੇ ਤੇ ਦੁੱਧ ਵੇਚ ਕੇ ਤੇ ਗੁਜ਼ਾਰਾ ਕਰਦੇ।
ਹੂੰ। ਇਹ ਬੱਚੇ ਦੀ ਇੱਕ ਵੀਡੀਓ ਵੀ ਬੜਾ ਵਾਇਰਲ ਹੋਇਆ ਸੀਗਾ। ਅਹ ਕਿੱਥੋਂ ਗਾਈ ਲਿਆਂਦੀ ਸੀ ਜਿਹੜੀ ਬੜੇ ਤੁਸੀਂ ਕਹਿੰਦੇ ਆਪ ਬੜੇ ਚਾਵਾਂ ਨਾਲ ਪਾਲਦੇ ਸੀ ਉਸ ਗਾਈ ਨੂੰ?
ਉਹਦੀ ਮਾਸੀ ਕੋਲੋਂ।
ਦੂਜੀ ਜਿਹੜੀ ਇਹ ਬਾਪੂ ਜੀ ਹੋਣੀ ਆ, ਇਹ ਵੀ ਅ, ਜ਼ਮੀਨ ਹੈ ਘੱਟ ਆ।
ਹਾਂ। ਹੂੰ।
ਇਹਨਾਂ ਦੀ ਜ਼ਮੀਨ ਤਿੰਨ ਕੁ ਖੇਤ ਆ ਤੇ ਇਹ ਵੀ ਦੁੱਧ ਤੇ ਹੀ ਗੁਜ਼ਾਰਾ ਕਰਦੇ ਆ।
ਹੂੰ।
ਇਹਨਾਂ ਦੀ ਵੀ ਜਿਵੇਂ ਮੱਝ ਚ- ਅੱਜ ਤੋਂ ਚਾਰ ਕੁ ਦਿਨ ਪਹਿਲਾਂ ਬਿਮਾਰ, ਬੜਾ ਪੈਸਾ ਵੀ ਬਹੁਤ ਲਾਤਾ ਇਹਨੇ।
ਹੂੰ। ਹੂੰ।
ਫਿਰ ਜਿਹੜੀ ਮੱਝ ਉਹ ਮਰ ਗਈ ਸੀ, ਉਹ ਜਿਹੜੀ ਹੁਣ ਲੈ ਕੇ ਦਿੱਤੀ ਆ। ਇਹਨਾਂ ਨੇ ਦੱਸਿਆ ਵੀ ਰੋਇਆ ਬਹੁਤ ਉਦੋਂ ਜਦੋਂ ਮਰੀ ਆ, ਰੋਇਆ ਬਹੁਤ ਇਹ।
ਦਿਨ ਰੋਣਾ ਸੀਗਾ, ਅੱਜ ਖੁਸ਼ ਹੈ, ਇੱਕ ਨਵੀਂ ਮੱਝ ਮਿਲ ਗਈ।
ਹਾਂਜੀ।
ਧੰਨਵਾਦ ਕਰਦੇ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਮੱਝ ਦਿੱਤੀ ਅੱਜ।
ਕਿਵੇਂ ਚੱਲਦਾ ਸੀ ਤੁਹਾਡੇ ਪਰਿਵਾਰ ਦਾ ਗੁਜ਼ਾਰਾ?
ਵੀਰੇ, ਇੱਕ ਤਾਂ ਅਸੀਂ ਦੁੱਧ ਪਾ ਕੇ ਵੀ ਗੁਜ਼ਾਰਾ ਕਰਦੇ ਸੀ, ਬਾਕੀ ਦਿਹਾੜੀ ਕਰਦੇ ਨੇ।
ਹੂੰ।
ਮੱਝ ਨੂੰ ਬੰਨ ਪੈ ਗਿਆ ਜੀ।
ਅੱਛਾ।
ਘੱਟੋ ਘੱਟ ਦਸ ਗਿਆਰਾਂ ਦਿਨ ਹੋ ਗਏ, ਬੰਨ ਨਹੀਂ ਟੁੱਟਾ, ਦਵਾਈ ਬਹੁਤ ਲਾ ਬੈਠੇ।
ਬੇਬੇ, ਕਿਵੇਂ ਲੱਗ ਰਿਹਾ ਅੱਜ ਅੱਜ ਘਰ ਦੇ ਵਿੱਚ ਨਵੀਂ ਮੱਝ ਆ ਗਈ?
ਜੀ ਵਾਦੀ ਧੰਨਵਾਦ ਪੁੱਤ ਦੇਖਦੇ ਜਿਹਨੇ ਦੇਤੀ ਆ।
ਦੋ ਬੱਚਿਆਂ ਦੀ ਮੈਰਿਜ ਆ, ਜਿਵੇਂ ਵਿਆਹ ਰੱਖੇ ਪਏ ਆ ਤੇ ਉਹ ਹੁਣ ਝੋਨੇ ਤੇ ਵਿਆਹ ਰੱਖੇ ਸੀ ਪੂਰੇ ਵੀ ਫਸਲ ਆਉਣੀ ਆ ਘਰ 'ਚ ਤੇ ਫਿਰ ਵਿਆਹ- ਇੱਕ ਬੱਚੀ ਦੀ ਤਾਂ ਬਾਪ ਹੀ ਨਹੀਂ ਹੈਗਾ, ਬਿਨ ਬਾਪ ਦੀ ਬੱਚੀ ਆ। ਇੱਕ ਦੀ ਜ਼ਮੀਨ ਹੈ ਨਹੀਂ। ਉਹਨਾਂ ਨੂੰ ਜਿਹੜਾ ਇਹ ਸਮਾਨ ਜਿਹੜਾ ਉਹਨਾਂ ਬੱਚਿਆਂ ਨੂੰ ਬਿਲਕੁਲ ਜਾ ਕੇ ਜਿਹੜੀ ਚੀਜ਼ ਦੀ ਲੋੜ ਆ ਤੇ ਉਹਨਾਂ ਨੂੰ ਲਿਜਾ ਕੇ ਸਿਲੈਕਟ ਕਰਕੇ ਸਮਾਨ ਕਿਹੜਾ ਲੈਣਾ, ਉਹੀ ਜਿਹੜਾ ਲੋੜ ਦਾ ਸਮਾਨ ਦਿੱਤਾ ਗਿਆ।
ਤੇ ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਰਾ ਪਿੰਡ ਹੀ ਬੰਡਾਲਾ ਆਪਦੀ ਗੋਦ ਦੇ ਵਿੱਚ ਲਿਆ, ਜੋ ਕਣਕਾਂ ਬੀਜਣ ਤੱਕ ਸਭ ਕੁਝ ਹੀ। ਹੁਣ ਟਰੈਕਟਰ ਨਵੇਂ ਲੈ ਕੇ ਆਏ ਆ।
ਹੂੰ।
ਹੁਣ ਉਹਨਾਂ ਤੋਂ ਸਵੇਰੇ ਇਹਨਾਂ ਨੇ ਜਿਹੜੀ ਆ ਕਣਕ ਬੀਜਣ ਦੀ ਸ਼ੁਰੂਆਤ ਕਰਨੀ ਆ। ਦੂਸਰੇ ਬੰਨੇ ਉਹ ਗਡਾਊਨ ਦੇਖੋ, ਉਧਰੋਂ ਖਾਦ ਦਾ ਤੇ ਬੀਜ ਦੀ ਵੰਡ ਕਰਾ ਰਹੇ ਆ।
ਹਾਂ। ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਬਾਬਾ ਦੀਪ ਸਿੰਘ ਸੇਵਾ ਦਲ ਗੜਦੀਵਾਲ ਪਿਛਲੇ ਲਗਭਗ ਦੋ ਮਹੀਨੇ ਤੋਂ ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਰੁੱਝਿਆ ਹੋਇਆ ਹੈ। ਅਸਲ ਵਿੱਚ ਸੇਵਾਵਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਬੰਡਾਲਾ ਦੇ ਵਿੱਚ ਚੱਲ ਰਹੀਆਂ ਨੇ ਔਰ ਖਾਸ ਤੌਰ ਦੇ ਉੱਤੇ ਅੱਜ ਦਾ ਦਿਨ ਬੜਾ ਅ, ਇੱਕ ਚੰਗਾ ਦਿਨ ਹੈ, ਕਿਉਂਕਿ ਅੱਜ ਦੇ ਦਿਨ ਬਾਬਾ ਦੀਪ ਸਿੰਘ ਸੇਵਾ ਦਲ ਦੇ ਵੱਲੋਂ ਦੋ ਫੋਰ ਬਾਈ ਫੋਰ ਟਰੈਕਟਰ ਲਿਆ ਕੇ ਇਹਨਾਂ ਦੀਆਂ ਜ਼ਮੀਨਾਂ 'ਚ ਖੜੇ ਕਰ ਦਿੱਤੇ ਨੇ, ਕਿਉਂਕਿ ਇੱਥੇ ਅਜੇ ਤੱਕ ਵੀ ਜ਼ਮੀਨ ਪਾਣੀ ਦੇ ਵਿੱਚ ਡੁੱਬੀ ਹੋਈ ਹੈ, ਸੁੱਕਣ ਦੀ ਵੇਟ ਕੀਤੀ ਜਾ ਰਹੀ ਹੈ, ਜ਼ਮੀਨਾਂ ਵਾਹੁਣੀਆਂ ਨੇ। ਪਰ ਨਾਲ ਦੀ ਨਾਲ ਕੁਝ ਪਰਿਵਾਰ ਸੀਗੇ ਜਿਨ੍ਹਾਂ ਦੇ ਪਸ਼ੂ ਇਹਨਾਂ ਹੜ੍ਹਾਂ ਦੀ ਭੇਟ ਚੜ ਗਏ ਸੀਗੇ, ਤਾਂ ਬਾਬਾ ਦੀਪ ਸਿੰਘ ਸੇਵਾ ਦਲ ਦੇ ਵੱਲੋਂ ਅੱਜ ਦੋ ਪਰਿਵਾਰਾਂ ਨੂੰ ਦੋ ਮੱਝਾਂ ਦਿੱਤੀਆਂ ਗਈਆਂ ਨੇ, ਸੱਜਣੀਆਂ ਸੂਈਆਂ ਮੱਝਾਂ ਨੇ। ਔਰ ਉਹਦੇ ਨਾਲ ਨਾਲ ਇੱਥੋਂ ਲਗਭਗ ਦੋ ਤੋਂ ਤਿੰਨ ਭੈਣਾਂ ਦੇ ਵਿਆਹ ਦੇ ਕਾਰਜ ਆਰੰਭੇ ਸੀਗੇ, ਉਹਨਾਂ ਦੇ ਵਾਸਤੇ ਜਿਹੜਾ ਘਰ ਦਾ ਜ਼ਰੂਰੀ ਸਮਾਨ ਹੈ ਉਹ ਵੀ ਸੇਵਾ ਦੇ ਵਿੱਚ ਲਾਇਆ ਗਿਆ ਹੈ। ਤਾਂ ਭਾਈ ਮਨਜੋਤ ਸਿੰਘ ਤਲਵੰਡੀ ਸਾਡੇ ਨਾਲ ਨੇ, ਬਾਬਾ ਜੀ ਇੱਥੋਂ ਮੌਜੂਦ ਨੇ ਔਰ ਦੋ ਪਰਿਵਾਰ ਉਹ ਮੌਜੂਦ ਨੇ ਜਿਨ੍ਹਾਂ ਦੇ ਪਸ਼ੂ ਹੜ੍ਹਾਂ ਦੀ ਭੇਟ ਚੜੇ ਸੀਗੇ। ਤਾਂ ਪਹਿਲਾਂ ਮਨਜੋਤ ਸਿੰਘ ਤਲਵੰਡੀ ਉਹਨਾਂ ਨਾਲ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਬੜੇ ਕਾਰਜ ਚੱਲ ਰਹੇ ਸੀਗੇ, ਲੋਕਾਂ ਦੀਆਂ ਜਾਨਾਂ ਬਚਾਈਆਂ, ਧੀਆਂ ਭੈਣਾਂ ਨੂੰ ਸੁਰੱਖਿਅਤ ਘਰਾਂ ਤੱਕ ਪਹੁੰਚਾਇਆ, ਪਰ ਅੱਜ ਜਿਹੜਾ ਕਾਰਜ ਹੈ, ਦੋ ਮੱਝਾਂ ਪਰਿਵਾਰਾਂ ਨੂੰ ਭੇਂਟ ਕੀਤੀਆਂ ਔਰ ਧੀਆਂ ਦੇ ਵਿਆਹ ਵਾਸਤੇ ਉਹਨਾਂ ਦਾ ਲੋੜੀਂਦਾ ਸਮਾਨ ਦਿੱਤਾ। ਕਿਵੇਂ ਇਹ ਸਾਰਾ ਜ਼ਿਹਨ ਦੇ ਵਿੱਚ ਆਇਆ?
ਸਿਕੰਦਰ ਵੀਰੇ, ਇਹ ਸਾਡੇ ਜਿਹੜੇ ਪਸ਼ੂ ਪਹਿਲਾਂ ਤਕਰੀਬਨ ਚਾਰ ਪਸ਼ੂ ਮੱਝਾਂ ਪਹਿਲਾਂ ਪਹਿਲਾਂ ਦੇ ਚੁੱਕੇ ਆ, ਦੋ ਗਾਈਆਂ ਉਹ 'ਚ।
ਹੂੰ।
ਹੁਣ ਜਿਹੜੇ ਦੋ ਮੱਝਾਂ ਹੋਰ ਆ, ਜਿਵੇਂ ਇੱਕ ਪਰਿਵਾਰ, ਜਿਵੇਂ ਇਹਨਾਂ ਦੀ ਅ, ਗਾਈ ਸੀਗੀ, ਇਹ ਇਹ ਦੁੱਧ ਤੇ ਗੁਜ਼ਾਰਾ ਸੀ, ਦੋ ਕਨਾਲੀ ਇਹਨਾਂ ਦੀ ਜ਼ਮੀਨ ਤੇ ਉਹ ਬ- ਪਾਣੀ 'ਚ ਰੁੜ ਗਈ ਤੇ ਅ, ਦਿਹਾੜੀ ਟੱਪਾ ਕਰਕੇ ਗੁਜ਼ਾਰਾ ਕਰਦੇ ਤੇ ਦੁੱਧ ਵੇਚ ਕੇ ਤੇ ਗੁਜ਼ਾਰਾ ਕਰਦੇ।
ਹਾਂ। ਹੂੰ। ਹੂੰ।
ਉਹ ਜਿਹੜੀ ਗਾਈ ਸੀ ਇਹ ਬੱਚੇ ਦੀ ਮਾਸੀ ਨੇ ਦਿੱਤੀ ਸੀ, ਉਹ ਪੂਰੀ ਹੋ ਗਈ ਤੇ ਵਿਚਾਰਾ ਪਰਾ ਪਰਿਵਾਰ ਉਹਦੇ ਨਾਲ ਡਿਸਟਰਬ ਸੀਗਾ, ਵਿਚਾਰਾ ਬੜਾ ਹੀ ਬਿਮਾਰ ਸੀ, ਮੈਨੂੰ ਫੋਨ ਵੀ ਕਰਦੇ ਰਹੇ, ਚਲੋ ਨਹੀਂ ਜਾ ਹੋਇਆ, ਪਰ ਜਦੋਂ ਪੂਰੀ ਹੋਈ ਫਿਰ ਚਲੋ ਗਏ ਆ ਤੇ ਇਹ ਬੜਾ ਉਦੋਂ ਦਾ ਫਿਰ ਇਹਨਾਂ ਨੂੰ ਕਿਹਾ ਸੀ ਤੁਹਾਨੂੰ ਅਸੀਂ ਮੱਝ ਲੈ ਕੇ ਦਵਾਂਗੇ।
ਅੱਛਾ। ਹਾਂ। ਅੱਛਾ।
ਚਲੋ ਜਿਹੜਾ ਘਰ ਦਾ ਗੁਜ਼ਾਰਾ, ਚਲੋ ਲਵੇਰਾ ਹੈ ਨਹੀਂ ਘਰ ਦੇ ਵਿੱਚ ਤੇ ਆਪਣਾ ਚਲੋ ਦੁੱਧ ਦੇ ਕੇ ਕੋਈ ਬੰਦਾ ਕਰ ਸਕਦਾ, ਕੋਈ ਜ਼ਮੀਨ ਹੈ ਨਹੀਂ ਸੀ ਤੇ ਫਿਰ ਇਹਨਾਂ ਨੂੰ ਦਿੱਤੀ।
ਹਾਂ ਹਾਂ
ਦੂਜੀ ਜਿਹੜੀ ਇਹ ਬਾਪੂ ਜੀ ਹੋਣੀ ਆ, ਇਹ ਵੀ ਅ, ਜ਼ਮੀਨ ਹੈ ਘੱਟ ਆ, ਇਹਨਾਂ ਦੀ ਜ਼ਮੀਨ ਤਿੰਨ ਕੁ ਖੇਤ ਆ ਤੇ ਇਹ ਵੀ ਦੁੱਧ ਤੇ ਹੀ ਗੁਜ਼ਾਰਾ ਕਰਦੇ ਆ।
ਹਾਂ। ਹੂੰ। ਹੂੰ।
ਇਹਨਾਂ ਦੀ ਵੀ ਜਿਵੇਂ ਮੱਝ ਚ- ਅੱਜ ਤੋਂ ਚਾਰ ਕੁ ਦਿਨ ਪਹਿਲਾਂ ਬਿਮਾਰ, ਬੜਾ ਪੈਸਾ ਵੀ ਬਹੁਤ ਲਾਤਾ ਇਹਨੇ।
ਹੂੰ। ਹੂੰ।
ਫਿਰ ਜਿਹੜੀ ਮੱਝ ਉਹ ਮਰ ਗਈ ਸੀ, ਉਹ ਜਿਹੜੀ ਹੁਣ ਲੈ ਕੇ ਦਿੱਤੀ ਆ। ਜਿਨ੍ਹਾਂ ਦੇ ਬਿਲਕੁਲ ਮਰੇ ਹੋਏ ਜਿਹੜੇ ਜਾਨਵਰ ਆ ਉਹਨਾਂ ਨੂੰ ਹੀ ਦਿੱਤੀਆਂ ਜਾਂ ਜਿਨ੍ਹਾਂ ਦੇ ਬਿਲਕੁਲ ਲੋੜਵੰਦ ਆ ਉਹਨਾਂ ਨੂੰ ਮੱਝਾਂ ਦਿੱਤੀਆਂ ਜਾ ਰਹੀਆਂ।
ਹੂੰ ਆਪਾਂ ਦੂਸਰੇ ਹੋਰ ਪੁਆਇੰਟ ਤੇ ਵੀ ਆਏ, ਪਰ ਇਹ ਛੋਟੇ ਬੱਚੇ ਦੀ ਇੱਕ ਵੀਡੀਓ ਵੀ ਬੜਾ ਵਾਇਰਲ ਹੋਇਆ ਸੀਗਾ। ਅਹ ਕਿੱਥੋਂ ਗਾਈ ਲਿਆਂਦੀ ਸੀ ਜਿਹੜੀ ਬੜੇ ਤੁਸੀਂ ਕਹਿੰਦੇ ਆਪ ਬੜੇ ਚਾਵਾਂ ਨਾਲ ਪਾਲਦੇ ਸੀ ਉਸ ਗਾਈ ਨੂੰ?
ਉਹਦੀ ਮਾਸੀ ਕੋਲੋਂ।
ਅੱਛਾ, ਤੇ ਫਿਰ ਕੀ ਹੋਇਆ ਸੀ ਉਸ ਗਾਈ ਨੂੰ?
ਬਿਮਾਰ ਹੋ ਗਈ ਸੀ।
ਉੱਚੀ ਬੋਲੋ ਥੋੜਾ ਜਿਹਾ, ਕੀ ਹੋਇਆ ਸੀ ਉਸ ਗਾਈ ਨੂੰ?
ਬਿਮਾਰ ਹੋ ਗਈ ਸੀ।
ਅੱਛਾ, ਇਹ ਜਦੋਂ ਹੜ੍ਹ ਆਏ ਸੀਗੇ ਫਿਰ ਉਹ ਨਹੀਂ ਰਹੀ। ਔਰ ਇਹ ਭਾਜੀ ਕਹਿੰਦੇ ਬੱਚਾ ਰੋਂਦਾ ਬਹੁਤ ਸੀ ਉਸ ਦਿਨ।
ਉਹ ਤੇ ਰੋਂਦਾ ਬੜਾ ਸੀਗਾ ਵੀ ਮੇਰੀ ਗਾਈ, ਕਿਉਂਕਿ ਇਹ ਇਹ ਦੱਸਦੀ ਜਦੋਂ ਸਕੂਲ ਚੋਂ ਪੱਠੇ ਆਉਣੇ ਇੰਨੇ ਕਰਨਾ।
ਅੱਛਾ।
ਆ ਭੈਣ ਆ ਜਿਨ੍ਹਾਂ ਦੀ ਹੈਗਾ ਤੇ ਆ ਮਾਤਾ ਜੀ ਇਹ ਦੋਨੇ, ਤੇ ਜਿਹੜਾ ਇਹਨਾਂ ਦੇ ਇਹਨਾਂ ਨੇ ਦੱਸਿਆ ਵੀ ਰੋਇਆ ਬਹੁਤ ਉਧਰ ਜਦੋਂ ਮਰੀ ਆ, ਰੋਇਆ ਬਹੁਤ ਇਹ ਬੱਚਾ ਉਹਦਾ।
ਅੱਛਾ, ਉਸ ਦਿਨ ਜਦੋਂ ਗਾਈ ਗਈ ਦੁਨੀਆ ਤੋਂ ਉਸ ਦਿਨ ਰੋਣਾ ਸੀਗਾ, ਅੱਜ ਖੁਸ਼ ਹੈ ਇੱਕ ਨਵੀਂ ਮੱਝ ਮਿਲ ਗਈ?
ਹਾਂਜੀ।
ਹੁਣ ਪੱਠੇ ਪੁੱਠੇ ਪਾਏਗਾ, ਨਾਲ ਪੜ੍ਹਾਈ ਵੀ ਕਰਨੀ ਹੈ। ਹੂੰ ਚਲੋ ਬੱਚਾ। ਅੱਛਾ ਭੈਣੇ, ਉਸ ਦਿਨ ਤਾਂ ਬੜਾ ਦੁੱਖ ਸੀਗਾ ਪੂਰੇ ਏਰੀਏ ਦੇ ਵਿੱਚ, ਪਰ ਅੱਜ ਮੁੜ ਸੰਸਥਾ ਨਾਲ ਖੜੀ ਹੈ, ਮੱਝ ਸੇਵਾ ਦੇ ਵਿੱਚ ਮਿਲੀ ਹੈ। ਉਹ ਦਿਨ ਤੇ ਅੱਜ ਦੇ ਦਿਨ, ਉਸ ਦਿਨ ਤਾਂ ਬੱਚਾ ਵੀ ਰੋ ਰਿਹਾ ਸੀਗਾ, ਪਰ ਅੱਜ ਮਨ ਨੂੰ ਥੋੜਾ ਬਹੁਤ ਰਾਹਤ ਮਿਲੀ ਹੈ।
ਹਾਂਜੀ ਵੀਰੇ, ਬਹੁਤ ਮਿਲੀ ਹੈ।
ਹੂੰ। ਹੂੰ।
ਧੰਨਵਾਦ ਕਰਦੇ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਮੱਝ ਦਿੱਤੀ ਅੱਜ।
ਕਿਵੇਂ ਚੱਲਦਾ ਸੀ ਤੁਹਾਡੇ ਪਰਿਵਾਰ ਦਾ ਗੁਜ਼ਾਰਾ?
ਵੀਰੇ, ਇੱਕ ਤਾਂ ਅਸੀਂ ਦੁੱਧ ਪਾ ਕੇ ਵੀ ਗੁਜ਼ਾਰਾ ਕਰਦੇ ਸੀ, ਬਾਕੀ ਦਿਹਾੜੀ ਕਰਦੇ ਨੇ, ਮਿਸਤਰੀ ਦਾ ਕੰਮ ਕਰਦੇ ਨੇ।
ਹੂੰ। ਅੱਛਾ।
ਹਾਂਜੀ।
ਤੇ ਉਹ ਜਦੋਂ ਗਾਈ ਜਾਣ ਤੋਂ ਬਾਅਦ ਕੋਈ ਸਿਲਸਿਲਾ ਨਹੀਂ ਰਹਿ ਗਿਆ ਸੀ ਕਮਾਈ ਦਾ ਖਾਸ ਤੌਰ ਤੇ?
ਨਹੀਂ ਵੀਰੇ, ਹੜ੍ਹ ਆਉਣ ਕਾਰਨ ਪਾਣੀ ਆਇਆ ਸੀ ਜਦੋਂ ਜ਼ਿਆਦਾ, ਉਦੋਂ ਕੰਮ ਵੀ ਬੰਦ ਸੀਗਾ।
ਹੂੰ। ਹੂੰ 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 ਬਾਪੂ ਜੀ, ਤੁਹਾਡੇ ਕੀ ਹੋਇਆ ਸੀ ਪਸ਼ੂ?
ਹਾਂਜੀ।
ਮੱਝ ਨੂੰ ਬੰਨ ਪੈ ਗਿਆ ਜੀ।
ਅੱਛਾ।
ਘੱਟੋ ਘੱਟ ਦਸ ਗਿਆਰਾਂ ਦਿਨ ਹੋ ਗਏ ਬੰਨ ਨਹੀਂ ਟੁੱਟਾ, ਦਵਾਈ ਬਹੁਤ ਲਾ ਬੈਠੇ।
ਅੱਛਾ।
ਹਾਂ, ਜਦੋਂ ਮੁੱਕ ਗਈ ਫਿਰ ਵੀਰ ਨਾਲ ਗੱਲ ਬਾਬਾ ਜੀ ਨਾਲ ਕੀਤੀ ਵੀ ਦੁੱਧ ਨਹੀਂ ਟਾਈਮ ਚੱਲਣਾ, ਹੁਣ ਪਾਸੇ ਝੋਨਾ ਤਾਂ ਰਹਿ ਨਹੀਂ ਗਿਆ।
ਹੂੰ।
ਕਿਤੇ ਜਾ ਕੇ ਕਿਤੇ ਅੱਠਾਂ ਨੌਂ ਮਹੀਨਿਆਂ ਨੂੰ ਜਾ ਕੇ ਦਾਣਿਆਂ ਦਾ ਫਿਰ ਮੂੰਹ ਵੇਖਣਾ ਹੈ।
ਹਾਂ।
ਉਹ ਵੀ ਬਾਬਾ ਜੀ ਨੇ ਬਹੁਤ ਹੱਲਾ ਮਾਰਿਆ ਇਲਾਕੇ ਤੇ, ਬਾਂਹ ਫੜੀ ਆ।
ਹੂੰ। ਹੂੰ।
ਧੰਨਵਾਦ ਹੈ ਬਾਬੇ ਦਾ ਜਿਹਨੇ ਸਾਡੇ ਇਲਾਕੇ ਨੂੰ ਤਰੱਕੀ ਦੇ ਵਿੱਚ ਲਿਆਂਦਾ, ਨਹੀਂ ਤੇ ਉਹ ਮਾਹੌਲ ਜਿਹੜਾ ਦੀਦੇ ਸੀ ਉਦੋਂ ਵੇਖਣ ਲੱਗਦਾ ਵੀ ਇਹ ਕੀ ਬਣ ਚੱਲਿਆ।
ਹੂੰ। ਹੂੰ ਹੂੰ ਅੱਛਾ, ਇਹ ਤੁਹਾਡਾ ਵੀ ਮ, ਦੁੱਧ ਦੇ ਸਿਰ ਦੇ ਉੱਤੇ ਸ- ਸਰਕਲ ਚੱਲਦਾ?
ਦੁੱਧ ਨਾਲ ਦੁੱਧ ਨਾਲ ਸਰਕਲ ਚੱਲਦਾ ਜੀ। ਦੁੱਧ ਦੀ ਮੈਂ ਜੋ ਲਵੇਰੀ ਚਲੀ ਗਈ ਤੇ ਮੈਂ ਵੀ ਹੁਣ ਕੰਮ ਤੇ ਖਰਾਬ ਹੋ ਗਿਆ।
ਹੂੰ
ਫਿਰ ਬਾਬਾ ਜੀ ਨੇ ਕੀਤੀ ਗੱਲਾਂ ਦਾ ਕੋਈ ਗੱਲ ਨਹੀਂ, ਹੌਸਲਾ ਰੱਖਣਾ।
ਹੂੰ ਹੂੰ।
ਚਲੋ ਮਹਾਰਾਜ ਨੇ ਕਿਰਪਾ ਕੀਤੀ, ਵਧਾਈਆਂ ਹੋਈ ਇਹਨਾਂ ਬਾਬਾ ਜੀ ਨੂੰ।
ਹਾਂ
ਧੰਨਵਾਦ ਇਹਨਾਂ ਦਾ ਕਰਦੇ ਆ ਜਿੰਨੇ ਬਾਂਹ ਫੜੀ ਆ ਤੇ ਗਾਂ ਲਵੇਰਾ ਆ ਗਿਆ ਤੇ ਆਪੇ ਮਨ ਖੁਸ਼ ਹੋ ਗਿਆ।
ਹਾਂ ਹਾਂ, ਸਰਕਲ ਚੱਲ ਗਿਆ। ਬੇਬੇ, ਕਿਵੇਂ ਲੱਗ ਰਿਹਾ ਅੱਜ ਅੱਜ ਘਰ ਦੇ ਵਿੱਚ ਨਵੀਂ ਮੱਝ ਆ ਗਈ?
ਜੀ ਵਾਦੀ ਧੰਨਵਾਦ ਪੁੱਤ ਦੇਖਦੇ ਜਿਹਨੇ ਦੇਤੀ ਆ।
ਹਾਂ
ਨਹੀਂ ਤੇ ਕਿਵੇਂ ਗੁਜ਼ਾਰਾ ਹੋਣਾ ਸੀ?
ਹੂੰ।
ਦੁੱਧ ਵੀ ਨਹੀਂ ਤੁੰਬਾ ਹੈਗਾ ਚਾਹ ਬਣਾਉਣ ਨੂੰ ਵੀ।
ਹੂੰ ਉਹ ਤਾਂ ਸਾਰਾ ਕੁਝ ਐਂ ਲੱਗਦਾ ਸੀ ਵੀ ਖਤਮ ਹੋ ਗਿਆ, ਹੁਣ ਅੱਗੇ ਪੈਰਾਂ ਤੇ ਕਿਵੇਂ ਆਵਾਂਗੇ?
ਹਾਂ, ਕਿਵੇਂ ਆਵਾਂਗੇ। ਬੱਚਾ ਉਦੋਂ ਬੜਾ ਰੋਂਦਾ ਸੀ।
ਹੂੰ
ਮਸਾਂ ਚੁੱਪ ਕਰਾਇਆ, ਮੈਂ ਕਿਹਾ ਚੁੱਪ ਕਰ ਜਾ, ਨਹੀਂ ਉਹਨੂੰ ਇਹ ਚਲ ਗਏ ਵੀਰ ਪੁੱਤ।
ਹੂੰ
ਇਹਨਾਂ ਨੇ ਹੌਸਲਾ ਦਿੱਤਾ।
ਹੂੰ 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 ਅੱਛਾ ਮਨਜੋਤ ਵੀਰੇ, ਅਹ, ਆਪਾਂ ਦੇਖ ਰਹੇ ਸੀ ਵੀ ਘਰ ਦਾ ਲੋੜੀਂਦਾ ਸਮਾਨ, ਨਵਾਂ ਫਰਨੀਚਰ, ਸਾਰਾ ਕੁਝ, ਪੰਜ ਟੈਂਪੂ ਲੱਦੇ ਪਏ ਆ ਇੱਥੇ ਛੋਟੇ ਹਾਥੀ, ਉਹ ਕਿਵੇਂ ਸਿਲਸਿਲਾ ਹੈਗਾ ਉਹਦਾ ਜੀ?
ਉਹ ਜਿਵੇਂ ਅ, ਸੁਖਵਿੰਦਰ ਵੀਰ ਜੀ, ਜਿਵੇਂ ਦੋ ਬੱਚਿਆਂ ਦੀ ਮੈਰਿਜ ਆ, ਜਿਵੇਂ ਵਿਆਹ ਰੱਖੇ ਪਏ ਆ ਤੇ ਉਹ ਹੁਣ ਝੋਨੇ ਤੇ ਵਿਆਹ ਰੱਖੇ ਸੀ ਪੂਰੇ ਵੀ ਫਸਲ ਆਉਣੀ ਆ ਘਰ 'ਚ ਤੇ ਫਿਰ ਵਿਆਹ- ਇੱਕ ਬੱਚੀ ਦੀ ਤਾਂ ਬਾਪ ਹੀ ਨਹੀਂ ਹੈਗਾ, ਬਿਨ ਬਾਪ ਦੀ ਬੱਚੀ ਹੈ। ਇੱਕ ਦੀ ਜ਼ਮੀਨ ਹੈ ਨਹੀਂ ਗੀ, ਚਲੋ ਥੋੜੀ ਬਹੁਤੀ ਜ਼ਮੀਨ ਆ, ਦਿਹਾੜੀ ਟੱਪਾ ਕਰਦੇ ਆ ਉਹ ਵੀ, ਤੇ ਉਹ ਉਹਨਾਂ ਨੂੰ ਜਿਹੜਾ ਇਹ ਸਮਾਨ ਜਿਹੜਾ ਉਹਨਾਂ ਬੱਚਿਆਂ ਨੂੰ ਬਿਲਕੁਲ ਜਾ ਕੇ ਜਿਹੜੀ ਚੀਜ਼ ਦੀ ਲੋੜ ਆ ਤੇ ਉਹਨਾਂ ਨੂੰ ਲਿਜਾ ਕੇ ਸਿਲੈਕਟ ਕਰਕੇ ਸਮਾਨ ਕਿਹੜਾ ਲੈਣਾ, ਉਹੀ ਜਿਹੜਾ ਲੋੜ ਦਾ ਸਮਾਨ ਦਿੱਤਾ ਗਿਆ, ਦਿੱਤਾ ਜਾ ਰਿਹਾ ਜੀ ਅੱਜ।
ਅੱਛਾ ਬਾਬਾ ਜੀ, ਕਿਵੇਂ ਦੇਖ ਰਹੇ ਹੋ ਸੇਵਾ? ਸਭ ਤੋਂ ਲੋੜੀਂਦੀਆਂ ਚੀਜ਼ਾਂ ਨੇ, ਘਰ ਦੇ ਵਿੱਚ ਮੱਝ ਆ ਗਈ, ਜਿਨ੍ਹਾਂ ਦਾ ਗੁਜ਼ਾਰਾ ਹੀ ਦੁੱਧ ਨਾਲ ਚੱਲਦਾ ਸੀਗਾ, ਪਸ਼ੂ ਚਲੇ ਗਏ ਹੜ੍ਹ ਦੀ ਭੇਂਟ 'ਚ, ਪਰ ਅੱਜ ਆਪਾਂ ਪਰਿਵਾਰਾਂ ਦੇ ਚਿਹਰਿਆਂ ਦੇ ਉੱਤੇ ਇੱਕ ਖੁਸ਼ੀ ਤੇ ਥੋੜੀ ਰਾਹਤ ਵੀ ਮਹਿਸੂਸ ਕਰ ਰਹੇ ਹਾਂ।
ਬਿਲਕੁਲ ਜੀ, ਅਸੀਂ ਤੇ ਬਹੁਤ ਬਹੁਤ ਧੰਨਵਾਦੀ ਹਾਂ ਭਾਈ ਮਨਜੋਤ ਸਿੰਘ ਜੀ, ਦਲ ਸੇਵਾ ਬਾਬਾ ਦੀਪ ਸਿੰਘ ਜੀ। ਜਿਸ ਦਿਨ ਪੂਰੇ ਹੜ੍ਹ ਜੋਰਾਂ ਤੇ ਸੀ, ਅਸੀਂ ਇਹਨਾਂ ਨੂੰ ਜਾ ਕੇ ਲੈ ਕੇ ਆਏ, ਰੱਬ ਨੇ ਸਾਡਾ ਇਹਨਾਂ ਦੇ ਨਾਲ ਮੇਲ ਕਰਾਇਆ ਤੇ ਉਸ ਦਿਨ ਤੋਂ ਲੈ ਕੇ ਇਹਨਾਂ ਨੇ ਜੋ ਅੱਜ ਦੋ ਮਹੀਨੇ ਹੋ ਗਏ ਆ ਬੰਡਾਲੇ ਨਗਰ ਦੇ ਵਿੱਚ ਖਾਸ ਕਰਕੇ ਇਹਨਾਂ ਨੇ ਬੜੀਆਂ ਇਲਾਕੇ ਦੇ ਵਿੱਚ ਵੀ ਬੜੀਆਂ, ਪਰ ਬੰਡਾਲੇ ਨਗਰ ਦੇ ਖਾਸ ਕਰਕੇ ਦਿਨ ਪੇ ਰਾਤ ਇਹਨਾਂ ਨੇ ਸੇਵਾ ਕਰਕੇ ਸੇਵਾ ਨਿਭਾਈਆਂ ਵਾ। ਵੇਖੋ, ਜਿਸ ਜਗ੍ਹਾ ਤੇ ਆਪਾਂ ਖਲੋਤੇ ਆ ਇਸ ਵਕਤ, ਇਸ ਜਗ੍ਹਾ ਤੇ ਪੰਜ ਪੰਜ ਛੇ ਛੇ ਫੁੱਟ ਪਾਣੀ ਸੀ।
ਹੂੰ ਜੀ।
ਜਿਸ ਜਗ੍ਹਾ ਤੇ ਖਲੋਤੇ ਉਹ ਸਾਹਮਣੇ ਚੜ੍ਹਦੇ ਬੰਨੇ ਅਜੇ ਵੀ ਦਿਸ ਰਿਹਾ ਪਾਣੀ।
ਜੀ।
ਤੇ ਅਸੀਂ ਇਹਨਾਂ ਦਾ, ਦਲ ਬਾਬਾ ਦੀਪ ਸਿੰਘ ਦੀ ਸੇਵਾਦਾਰ ਭਾਈ ਮਨਜੋਤ ਸਿੰਘ ਦਾ ਧੰਨਵਾਦ ਕਰਦੇ ਹਾਂ। ਇਹਨੂੰ ਪ੍ਰਮਾਤਮਾ ਦਿਨ ਰਾਤ ਤਰੱਕੀ ਬਖਸ਼ਣ ਅਤੇ ਤੰਦਰੁਸਤੀ ਬਖਸ਼ਣ ਤੇ ਸੰਗਤਾਂ ਦੀਆਂ ਸੇਵਾ ਕਰਨ ਦਾ ਬਲ ਉਤਸ਼ਾਹ ਬਖਸ਼ਣ।
ਹੂੰ ਹੂੰ
ਤੇ ਅਸੀਂ ਇਹਦੇ ਇਹਦਾ ਦੇਣ ਨਹੀਂ ਦੇ ਸਕਦੇ ਜੋ ਇਹਨੇ ਸਾਡੇ ਇਸ ਇਲਾਕੇ ਨੂੰ ਆ ਕੇ ਜੋ ਇੱਕ ਤਰਸ ਦੇ ਆਧਾਰ ਤੇ ਵੀ ਜਿਨ੍ਹਾਂ ਕੋਲ, ਜਿਵੇਂ ਹੁਣ ਵੇਖੋ, ਇਹ ਦਰਿਆ ਦੇ ਬਿਲਕੁਲ ਪੇਟ ਦੇ ਵਿੱਚ ਵਸਿਆ ਹੋਇਆ ਪਿੰਡ ਬੰਡਾਲਾ ਵਾ, ਕਿਉਂਕਿ ਇੱਧਰ ਨੂੰ ਵੀ ਦੋ ਕਿਲੋਮੀਟਰ ਢਾਈ ਦੂਰੀ ਤੇ ਬੰਨ ਆ ਤੇ ਇੱਧਰ ਨੂੰ ਵੀ, ਕਿਉਂਕਿ ਇਹ ਪਿੰਡ ਬਿਲਕੁਲ ਦਰਿਆ ਦੇ ਪੇਟ ਦੇ ਵਿੱਚ ਵਸਿਆ ਹੋਇਆ ਕਰਕੇ, ਕਿਉਂਕਿ ਤੇਈ ਦੇ ਵਿੱਚ ਵੀ ਹੜ੍ਹਾਂ ਦੀ ਮਾਰ ਪੈ ਗਈ, ਪਹਿਲਾਂ ਤੋਂ ਵੀ ਅਠਾਸੀ ਵਾਲੇ ਪਾਣੀ ਤੋਂ ਲੈ ਕੇ ਬੜੀਆਂ ਮਾਰਾਂ ਜਿਹੜੀਆਂ ਹੜ੍ਹਾਂ ਦੀਆਂ ਇਸ ਪਿੰਡਾਂ ਨੂੰ ਪੈਂਦੀਆਂ ਰਹੀਆਂ ਉਹ ਖਾਸ ਕਰਕੇ ਬੰਡਾਲੇ ਨੂੰ।
ਹੂੰ ਜੀ।
ਤੇ ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਰਾ ਪਿੰਡ ਹੀ ਬੰਡਾਲਾ ਆਪਦੀ ਗੋਦ ਦੇ ਵਿੱਚ ਲਿਆ, ਜੋ ਕਣਕਾਂ ਬੀਜਣ ਤੱਕ ਸਭ ਕੁਝ ਹੀ। ਹੁਣ ਟਰੈਕਟਰ ਨਵੇਂ ਲੈ ਕੇ ਆਏ ਆ, ਹੁਣ ਉਹਨਾਂ ਤੋਂ ਸਵੇਰੇ ਇਹਨਾਂ ਨੇ ਜਿਹੜੀ ਆ ਕਣਕ ਬੀਜਣ ਦੀ ਸ਼ੁਰੂਆਤ ਕਰਨੀ ਆ।
ਹੂੰ ਹੂੰ।
ਤੇ ਉਧਰ ਜਿਹੜਾ ਵਾ ਦੂਸਰੇ ਬੰਨੇ ਉਹ ਗਡਾਊਨ ਦੇਖੋ, ਉਧਰੋਂ ਖਾਦ ਦਾ ਤੇ ਬੀਜ ਦੀ ਵੰਡ ਕਰਾ ਰਹੇ ਆ।
ਹਾਂ ਹਾਂ
ਤੇ ਜੋ ਕੋਈ ਛੋਟੇ ਕਿਸਾਨਾਂ ਨੂੰ ਜਿਹੜੀ ਅੱਜ ਵੰਡ ਕਰ ਦੇਣੀ ਆ, ਕੁਝ ਵੱਡੇ ਕਿਸਾਨਾਂ ਨੂੰ ਜਿਹੜੀ ਸਵੇਰੇ ਕਰਨੀ ਆ।
ਹਾਂ, ਇਹ ਸਿਲਸਿਲਾ ਸਿਲਸਿਲਾ ਚੱਲ ਰਿਹਾ ਲਗਾਤਾਰ।
ਤੇ ਅਸੀਂ ਸਿਲਸਿਲਾ ਜਾਰੀ ਲਗਾਤਾਰ ਚੱਲ ਰਿਹਾ ਵਾ। ਅਸੀਂ ਤੇ ਪ੍ਰਮਾਤਮਾ ਗਾੜੀ ਇਹੋ ਹੀ ਦੁਆ ਕਰਦੇ ਆ ਵੀ ਭਾਈ ਮਨਜੋਤ ਸਿੰਘ ਦਲ ਬਾਬਾ ਦੀਪ ਸਿੰਘ ਸੇਵਾਦਾਰ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਸਦਾ ਹੀ ਕੌਮ ਦੀ ਸੇਵਾ ਕਰਨ ਦਾ ਬਲ ਉਤਸ਼ਾਹ ਬਖਸ਼ਣ। ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਫਤਿਹ। ਅੱਛਾ, ਦੋ ਟਰੈਕਟਰਾਂ ਦਾ ਵੀ ਥੋੜਾ ਜਿਹਾ ਜ਼ਿਕਰ ਕਰ ਦਿਓ। ਇਹ ਫੋਰ ਬਾਈ ਫੋਰ ਲਿਆਂਦੇ, ਇਹਦੀ ਕੀ ਲੋੜ ਪੈ ਗਈ? ਟਰੈਕਟਰ ਬਹੁਤ ਚੱਲ ਰਹੇ ਸੀ।
ਸੁਖਵਿੰਦਰ ਵੀਰੇ, ਟਰੈਕਟਰ ਸੀਗੇ ਸਾਡੇ ਕੋਲ ਪਹਿਲਾਂ ਚਾਰ ਪੰਜ ਲਿਆ ਕੇ ਖੜੇ ਕੀਤੇ ਆ, ਉਹ ਬਿਲਕੁਲ ਫੋਰ ਬਾਈ ਫੋਰ। ਇੱਥੇ ਜਿਹੜੀਆਂ ਜ਼ਮੀਨਾਂ ਉੱਪਰ ਨੋਪੀ ਮਿੱਟੀ ਜੀ ਚੜੀ ਆ, ਉਹ ਉੱਥੇ ਫੋਰ ਬਾਈ ਫੋਰ ਹੀ ਚੱਲਦੇ ਆ। ਜੇ ਉਹਨਾਂ ਨੂੰ ਨਾ ਥੱਲੇ ਜ਼ਮੀਨਾਂ ਨੂੰ ਹਵਾ ਲਵਾਈ ਜਾਵੇ, ਪੱਟ ਕੇ ਪੱਟ ਦੇ ਨਾ ਪੱਟੀਆਂ ਜਾਣ ਤੇ ਕਣਕਾਂ ਨਹੀਂ ਬੀਜੀਆਂ ਜਾ ਸਕਦੀਆਂ। ਤੇ ਉੱਥੇ ਚਾਲੀ ਫੋਰ ਬਾਈ ਫੋਰ ਰਹੇ ਸੀ। ਤੇ ਜਿਹੜਾ ਤੁਹਾਨੂੰ ਅਸੀਂ ਦਿਖਾਲ ਕੇ ਲਿਆਏ ਥੱਲੇ ਜਿੱਥੇ ਜ਼ਮੀਨਾਂ ਬਹੁਤ ਵੱਡੀਆਂ ਖਰਾਬ ਹੋਈਆਂ ਪਈਆਂ ਜਿਹੜੀਆਂ ਦਰਿਆ ਨੇ, ਉਹ ਜਿਹੜੀ ਉੱਥੇ ਵੀ ਫੋਰ ਬਾਈ ਫੋਰ ਹੀ ਵੱਡੇ ਟਰੈਕਟਰਾਂ ਦਾ ਕੰਮ ਆ। ਤੇ ਇਸ ਕੰਮ ਨੂੰ ਦੇਖਦੇ, ਕਿਉਂਕਿ ਜਿੱਥੇ ਟਰੈਕਟਰ ਕਾਫੀ ਇਹਨਾਂ ਤੋਂ ਹੈਗੇ ਵੀਰਾਂ ਤੋਂ, ਪਰ ਸਾਡੇ ਫੋਰ ਬਾਈ ਫੋਰ ਤਕਰੀਬਨ ਚਾਰ ਚੱਲ ਰਹੇ ਸੀਗੇ। ਹੁਣ ਜਿਹੜੇ ਸੇਵਾ ਚ ਆ ਉਹ ਨਹੀਂ ਦੋ ਦਾ ਦਿਨ ਦਾ ਸੀ, ਤਿੰਨ ਦਿਨਾਂ ਸੀ, ਕਿਉਂਕਿ ਉਹਨਾਂ ਦੇ ਆਪਣੇ ਵੀ ਕੰਮ ਆ। ਤੇ ਜਿਹੜੇ ਆਪਣੇ ਦੋ ਮੇਰੇ ਘਰ ਦੇ ਸੀ ਟਰੈਕਟਰ, ਉਹੀ ਲੱਗ ਕੇ ਉਹ ਚੱਲ ਰਹੇ ਸੀਗੇ। ਤੇ ਫਿਰ ਹੁਣ ਉਸ ਤੋਂ ਬਾਅਦ ਫਿਰ ਅੱਜ ਦੋ ਸੰਸਥਾ ਵੱਲੋਂ ਆਪਾਂ ਫੈਸਲਾ ਕੀਤਾ ਵੀ ਆਪਣੇ ਦੋ ਟਰੈਕਟਰ ਲਿਆਈਏ। ਲਿਆ ਕੇ ਰਾਤੋਂ ਰਾਤ ਲਿਆਂਦੇ, ਉਹ ਲਿਆ ਕੇ, ਇਹ ਮੇਰਾ ਨਾਮ ਵੀਰ ਨਿਸ਼ਾਨ ਹੈ, ਇਹ ਕਮੇਟੀ ਮੈਂਬਰ ਹੈ ਇੱਥੋਂ।
ਰਾਤੋਂ ਰਾਤ ਦੋ
ਤੇ ਫਿਰ ਆਪਾਂ ਸਲਾਹ ਕੀਤੀ ਵੀ ਕਿੱਦਾਂ ਕਰੀਏ, ਤੇ ਫਿਰ ਉਸੇ ਟਾਈਮ ਹੁਣ ਦੋ ਆ ਗਏ ਆ। ਬਾਕੀ ਸਾਡੇ ਕੋਲ ਚਾਰ ਦੂਜੇ ਇੱਥੇ ਸੇਵਾਵਾਂ ਨਿਭਾ ਰਹੇ, ਦੋ ਸਾਡੇ ਕੋਲ ਪਹਿਲਾਂ ਫੋਰ ਬਾਈ ਫੋਰ ਤੇ ਹੁਣ ਚਾਰ ਫੋਰ ਬਾਈ ਹੋ ਗਏ, ਪੰਜ ਛੇ ਦੂਜੇ ਹੋ ਗਏ।
ਅੱਛਾ, ਵੀਰ ਦਾ ਵੀ ਆਖਰੀ ਕਮੈਂਟ ਲਵਾਂਗੇ ਬਾਈ। ਅ, ਕਣਕ ਦਾ ਬੀ ਵਾਹੁਣ ਤੋਂ ਲੈ ਕੇ ਮਹਿਸੂਸ ਕਰ ਰਹੇ ਹੋ ਵੀ ਵਾਕਿਆ ਜੇ ਨਾ ਸੰਸਥਾ ਪਹੁੰਚਦੀ ਤਾਂ ਬਹੁਤ ਸਾਰੇ ਕੰਮ ਅਧੂਰੇ ਰਹਿ ਜਾਣੇ ਸੀ ਜਾਂ ਮੁਸ਼ਕਲ ਬਹੁਤ ਆਉਣੀ ਸੀਗੀ?
ਬਿਲਕੁਲ ਜੀ, ਵੇਖੋ ਬਹੁਤ ਵੱਡਾ ਨੁਕਸਾਨ ਸਾਡਾ ਜਿਹੜਾ ਝੋਨਿਆਂ ਦਾ ਹੋਇਆ। ਕਣਕ ਬੀਜਣ ਦੀ ਜਿਹੜੀ ਤਿਆਰੀ ਆਪਾਂ ਝੋਨਾ ਵੇਚ ਕੇ ਕਰਦੇ ਆ, ਕਿਉਂਕਿ ਪੈਸੇ ਆਉਂਦੇ ਆ ਤੇ ਅੱਗੇ ਆਪਾਂ ਕਣਕ ਬੀਜਦੇ ਆ। ਇਹ ਉੱਨੀ ਦੇ ਵਿੱਚ ਵੀ ਪਾਣੀ ਆਇਆ ਜਿਹੜੇ ਸਾਡੀ ਸੰਭਾਲ ਚ ਆਇਆ ਸੀ, ਉਸ ਤੋਂ ਪਹਿਲਾਂ ਬਾਰਾਂ ਚ ਆਇਆ, ਤੇਈ ਦੇ ਵਿੱਚ ਵੀ ਆਇਆ ਤੇ ਹੁਣ ਪੱਚੀ ਚ ਆਇਆ। ਤੇਈ ਦੇ ਵਿੱਚ ਵੀ ਸਾਡਾ ਵੀਰ ਮਨਜੋਤ ਸਿੰਘ ਆਪਣੀਆਂ ਕਿਸ਼ਤੀਆਂ ਲੈ ਕੇ ਤੇ ਬਹੁਤ ਵੱਡੇ ਪੱਧਰ ਤੇ ਸੇਵਾ ਜਿਹੜੀ ਨਿਭਾ ਕੇ ਗਿਆ ਸੀ। ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਜਦੋਂ ਪਾਣੀ ਆਇਆ ਤੇ ਸਭ ਤੋਂ ਪਹਿਲਾਂ ਵੀਰ ਮਨਜੋਤ ਸਿੰਘ ਆਪਣੀਆਂ ਕਿਸ਼ਤੀਆਂ ਲੈ ਕੇ ਹੜ੍ਹਾਂ ਦੇ ਵਿੱਚ ਬਹੁਤ ਵੱਡੀ ਪਾਣੀ ਦੇ ਵਿੱਚ ਸੇਵਾ ਨਿਭਾਉਂਦੇ ਰਹੇ ਆ। ਘਰ ਘਰ ਇਹਨਾਂ ਰਸਤਾਂ ਪਹੁੰਚਾਈਆਂ। ਬਾਅਦ ਦੇ ਵਿੱਚ ਜਿੱਦਾਂ ਪਾਣੀ ਘਟਦਾ ਗਿਆ ਤੇ ਜੋ ਜੋ ਜ਼ਰੂਰਤਾਂ ਸੀ, ਜੇ ਕਿਸੇ ਦਾ ਪਸ਼ੂ ਮਰ ਜਾਣਾ ਤਾਂ ਵੀਰ ਮਨਜੋਤ ਨੇ ਪਸ਼ੂ ਲਿਆ ਕੇ ਪਿੰਡ ਦੇ ਵਿੱਚ ਪਸ਼ੂਆਂ ਦਾ ਵੀ ਲੰਗਰ ਲਾਉਣ ਵਾਲੀ, ਹੜ੍ਹ ਲਿਆਉਣ ਤੇ ਪਸ਼ੂ ਦੇਣ ਵਾਲੀ, ਤੇ ਜੇ ਕਿਸੇ ਨੂੰ ਰਸਤ ਦੀ ਲੋੜ ਰਸਤ ਦਿੱਤੀ ਤੇ ਮੇਰੇ ਹਿਸਾਬ ਦੇ ਨਾਲ ਪੰਜ ਸੱਤ ਲੱਖ ਰੁਪਈਆ ਤਾਂ ਹਸਪਤਾਲਾਂ ਦੇ ਵਿੱਚ ਵੀਰ ਮਨਜੋਤ ਨੇ ਜਿਹੜਾ ਪੇ ਕਰਤਾ ਵਾ। ਜੇ ਕਿਸੇ ਦੇ ਸੱਟ ਲੱਗ ਗਈ ਜਾਂ ਕਿਸੇ ਦਾ ਇਲਾਜ ਕਰਾਉਣ ਵਾਲਾ, ਜਦੋਂ ਵੀ ਵੀਰ ਮਨਜੋਤ ਨਾਲ ਕੋਈ ਆ ਕੇ ਕੰਟੈਕਟ ਕਰਦਾ ਤੇ ਉਸੇ ਵੇਲੇ ਸੰਸਥਾ ਵੱਲੋਂ ਉਹਦੀ ਪੂਰੀ ਮਦਦ ਕੀਤੀ ਜਾਂਦੀ। ਇੱਕ ਦਿਨ ਸਾਡੇ ਇੱਥੇ ਰਾਤ ਜਿਹੜਾ ਐਕਸੀਡੈਂਟ ਹੋ ਗਿਆ ਸੀ, ਦੋ ਨੌਜਵਾਨ ਮੁੰਡੇ, ਉਹਨਾਂ ਦੀ ਡੈਥ ਹੋ ਗਈ।
ਪਤਾ ਨਹੀਂ ਉਹ ਕਿਹੜੇ ਪਿੰਡ ਦੇ ਸੀ, ਸਾਡੇ ਪਿੰਡ ਵਾਲੇ ਉਹਨਾਂ ਨੂੰ ਜਾਣਦੇ ਨਹੀਂ ਸੀ। ਵੀਰ ਮਨਜੋਤ ਨੇ ਭਾਵੇਂ ਸਾਡੇ ਪਿੰਡ ਦੀ ਜ਼ਿੰਮੇਵਾਰੀ ਲਈ ਆ, ਪਰ ਉਹਨਾਂ ਨੂੰ ਆਪਣੀਆਂ ਗੱਡੀਆਂ ਤੇ ਲਿਜਾ ਕੇ ਹਸਪੀਟਲ ਦੇ ਵਿੱਚ ਪਹੁੰਚਾਇਆ ਤੇ ਉਹਨਾਂ ਦੇ ਪਿੱਛੇ ਵੀ ਘੱਟ ਤੋਂ ਘੱਟ ਲੱਖ ਰੁਪਈਆ ਪੇਮੈਂਟ ਉਦੋਂ ਰਾਤ ਜਿਹੜੀ ਬਣੀ ਵੀਰ ਮਨਜੋਤ ਨੇ ਆਪਦੇ ਕੋਲੋਂ ਕੀਤੀ ਆ। ਇਹ ਸਭ ਤੋਂ ਵੱਡੀ ਸੇਵਾ ਇਹ ਆ, ਕਿਉਂਕਿ ਇਹ ਜਿਹੜੀ ਸੇਵਾ ਕਰ ਰਹੇ ਆ ਇਹਦੀ ਜ਼ਰੂਰਤ ਆ, ਕਿਉਂਕਿ ਸੇਵਾ ਦਾ ਵਿਖਾਵਾ ਬਹੁਤ ਜ਼ਿਆਦਾ ਕਰਦੇ ਆ। ਸੇਵਾ ਦੋ ਤਰ੍ਹਾਂ ਦੀ, ਇੱਕ ਵਿਖਾਵਾ ਕਰਨ ਵਾਲੀ, ਕਿਉਂਕਿ ਸਾਡੇ ਕੋਲ ਪਹਿਲਾਂ ਵੀ ਬਹੁਤ ਸੰਸਥਾਵਾਂ ਆਈਆਂ ਤੇ ਜਦੋਂ ਪਤਾ ਲੱਗਦਾ ਸੀ ਅਠਾਈ ਸੌ ਕਿੱਲਾ ਰਕਬਾ ਮੰਡਾਲੇ ਦਾ ਕੋਈ ਹੱਥ ਨਹੀਂ ਛਪਾਉਂਦਾ, ਕਿਉਂਕਿ ਜਿਹਨੇ ਵਿਖਾਵਾ ਕਰਨਾ ਉਹਨੇ ਸੌ ਡੇਢ ਸੌ ਕਿੱਲਾ ਲੈ ਕੇ ਕਰਕੇ ਵਿਖਾਵਾ ਤੇ ਗਾਂਹ ਜਾਣਾ। ਇੱਥੇ ਲੱਗਣੇ ਸੀ ਜ਼ੋਰ, ਤੇ ਜ਼ੋਰ ਵੀ ਅੱਡੀ ਚੋਟੀ ਦਾ ਲੱਗਣਾ ਜਦੋਂ ਅਠਾਈ ਸੌ ਕਿੱਲਾ ਬਜਾਉਣਾ ਹੋਵੇ ਤੇ ਸਾਰੀਆਂ ਚੀਜ਼ਾਂ ਦੀ ਲੋੜ ਪੈਂਦੀ ਆ। ਪਰ ਵੀਰ ਮਨਜੋਤ ਨੇ ਕਿਹਾ ਕਿ ਕੋਈ ਗੱਲ ਨਹੀਂ, ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ ਜਿਹੜਾ ਸ਼ਹੀਦਾਂ ਸਿੰਘਾਂ ਦੇ ਨਾਂ ਤੇ ਜਿਹੜੀ ਇਹ ਸੁਸਾਇਟੀ ਬਣੀ ਆ, ਕੋਈ ਗੱਲ ਨਹੀਂ, ਸੱਚੇ ਪਾਤਸ਼ਾਹ ਨੇ ਆਪ ਹੀ ਕਾਰਜ ਆਰੰਭ ਕਰਾਇਆ ਆਪਣੇ ਕੋਲੋਂ ਤੇ ਆਪ ਹੀ ਨੇਪਰੇ ਚਾੜਨਾ ਵਾ। ਸੋ ਅੱਜ ਨੇਪਰੇ ਚੜ੍ਹਨ ਵੱਲ ਜਿਹੜਾ ਕਾਰਜ ਜਾ ਰਿਹਾ ਵਾ, ਇੱਥੇ ਲੜਕੀਆਂ ਦੇ ਵਿਆਹ ਰੱਖੇ ਹੋਏ ਸੀ, ਅੱਜ ਵੀ ਜਿਹੜਾ ਦੋ ਤਿੰਨ ਬੇਟੀਆਂ ਨੂੰ ਵਿਆਹ ਦਾ ਸਮਾਨ ਲਿਆ ਕੇ, ਵਧੀਆ ਸਮਾਨ ਲੈ ਕੇ ਆਂਦਾ ਵਾ, ਜਿੱਥੋਂ ਕਿਤੋਂ ਮਤਲਬ ਕੁਆਲਿਟੀ ਦਾ ਸਮਾਨ ਲਿਆ, ਇਹ ਨਹੀਂ ਕਿ ਆਪਾਂ ਜਿਹੜਾ ਕੰਮ ਨਿਬੇੜਨ ਵਾਲਾ ਕੰਮ ਕੀਤਾ, ਉਹ ਸਮਾਨ ਲੈ ਕੇ ਅੱਜ ਉਹ ਵੀ ਦੇਣਾ ਵਾ। ਅੱਜ ਵੀ ਪਸ਼ੂ ਲੈ ਕੇ ਆਏ ਆ, ਉਧਰ ਕਣਕ ਤੇ ਬੀਜ ਆ, ਜਿਹੜਾ ਕਣਕ ਦਾ ਬੀਜ ਤੇ ਡਾਈ ਖਾਦ ਉਹ ਵੰਡੀ ਜਾ ਰਹੀ ਆ। ਇਸ ਤੋਂ ਪਹਿਲਾਂ ਡੀਜ਼ਲ ਦੀਆਂ ਪਰਚੀਆਂ ਬਣਾ ਕੇ ਮੇਰੇ ਹਿਸਾਬ ਨਾਲ ਕੋਈ ਪੈਂਤੀ ਚਾਲੀ ਲੱਖ ਰੁਪਏ ਦਾ ਡੀਜ਼ਲ ਬਣਿਆ ਹੋਊਗਾ ਸਾਰਾ। ਇਹ ਦੋ ਕਰੋੜ ਰੁਪਏ ਦਾ ਘੱਟ ਤੋਂ ਘੱਟ ਪ੍ਰੋਜੈਕਟ ਆ ਜਿਹੜਾ ਵੀਰ ਮਨਜੋਤ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ ਤੇ ਸਾਰੇ ਆਪਣੀ ਟੀਮ ਦੇ ਨਾਲ, ਸਾਡੀ ਵੀ ਇੱਕੀ ਮੈਂਬਰੀ ਕਮੇਟੀ ਇੱਥੇ ਬਣਾਈ ਸੀ, ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਨੇਪਰੇ ਚੜ੍ਹਨ ਜਾ ਰਿਹਾ ਵਾ। ਸੋ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਕਿ ਇਦਾਂ ਦੇ ਵੀਰਾਂ ਨੂੰ, ਇਦਾਂ ਦੇ ਚੜ੍ਹਦੀ ਕਲਾ ਨੌਜਵਾਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ, ਤਾਂ ਕਿ ਇਦਾਂ ਦੀਆਂ ਸੇਵਾਵਾਂ ਜਿਹੜੀਆਂ ਨਿਭਾਉਂਦੇ ਰਹਿਣ। ਪੰਜਾਬੀ ਆ ਜਿਹੜਾ ਪੰਜਾਬੀਆਂ ਦੇ ਨਾਲ ਇੱਕ ਦੂਜੇ ਦੀ ਬਾਂਹ ਫੜ ਕੇ ਆਪਾਂ ਤਾਂ ਉਠਾ ਸਕੀਏ। ਸੋ ਬਹੁਤ ਬਹੁਤ ਧੰਨਵਾਦ।
ਬਿਲਕੁਲ ਬਿਲਕੁਲ। ਤਾਂ ਇਹ ਇਹ ਤੁਸੀਂ ਇੱਕ ਹੌਸਲਾ ਦੇਖ ਸਕਦੇ ਹੋ, ਅੱਜ ਪਰਿਵਾਰਾਂ ਨੂੰ ਕਿਸੇ ਵੀ ਤਰੀਕੇ ਦੀ ਜ਼ਰੂਰਤ ਪਈ ਤਾਂ ਬਾਬਾ ਦੀਪ ਸਿੰਘ ਸੇਵਾ ਦਲ ਨੇ ਅੱਗੇ ਆ ਕੇ ਇਸ ਸੇਵਾ ਦੇ ਵਿੱਚ ਵੱਡਾ ਯੋਗਦਾਨ ਪਾਇਆ ਔਰ ਬਹੁਤ ਸਾਰੇ ਐਨ ਆਰ ਆਈ ਭਰਾਵਾਂ ਨੇ, ਚਾਹੇ ਉਹ ਪੰਜਾਬ ਦੇ ਪਿੰਡਾਂ ਦੇ ਵਸਦੇ ਆਪਣੇ ਇਲਾਕੇ ਹੁਸ਼ਿਆਰਪੁਰ ਦੇ ਬਹੁਤ ਸਾਰੇ ਵੀਰ ਭੈਣ ਭਰਾ ਮੋਹਰੇ ਆਏ, ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਤੁਹਾਡੇ ਸਹਿਯੋਗ ਦੇ ਨਾਲ ਹੀ ਸੰਸਥਾ ਚੱਲ ਰਹੀ ਤੇ ਸੰਸਥਾ ਦੇ ਵੱਲੋਂ ਇਹ ਕਾਰਜ ਕੀਤੇ ਜਾ ਰਹੇ ਨੇ। ਤੇ ਅੱਜ ਵੀ ਇਹਨਾਂ ਪਰਿਵਾਰਾਂ ਦੇ ਚਿਹਰਿਆਂ ਤੇ ਖੁਸ਼ੀ ਇਸ ਕਰਕੇ ਹੈ ਕਿਉਂਕਿ ਇੱਕ ਸਹਾਰਾ ਬਾਬਾ ਦੀਪ ਸਿੰਘ ਸੇਵਾ ਦਲ ਦੇ ਰੂਪ ਦੇ ਵਿੱਚ ਇਹਨਾਂ ਦੇ ਕੋਲ ਬੈਠਾ। ਬਣੇ ਰਹੋ On Punjabi tv ਦੇ ਨਾਲ।